ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ ਸਿੰਘ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਸੰਧੂ ਕਲਾ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ।
ਹੂੰ ਹੂੰ ਨੇੜੇ ਪਿੰਡ।
ਨੇੜੇ ਪਿੰਡ ਆਪਾਂ ਨੂੰ ਬਰਨਾਲੇ ਵਾਲੇ ਪਾਸੋਂ ਮੰਨ ਲਾ ਵੀ ਸਹਿਣਾ ਨੇੜੇ ਰਹਿ ਜਾਂਦਾ, ਮਾਨਸਾ ਵਾਲੇ ਪਾਸੋਂ ਤਪਾ ਨੇੜੇ ਰਹਿ ਜਾਂਦਾ, ਇਧਰੋਂ ਭਗਤੇ ਭਾਈ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਭਦੌੜ ਨੇੜੇ ਆ ਜਾਂਦਾ।
ਹੂੰ ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਵੀ ਹੈ, ਥਣ ਭਾਂਡੇ ਦੀ ਸਾਫ਼ ਹੈ, ਬਾਰਾਂ ਕੁ ਦਿਨ ਦੀ ਸੂਈ ਵੀ ਹੈ, ਚੌਦਾਂ ਲੀਟਰ ਦੁੱਧ ਦੀ।
ਹੂੰ ਠੀਕ ਆ, ਓਕੇ ਨੈਟ
ਪਲੂਣ ਚੌਗੀ ਮੂੰਹੋਂ ਹੈ, ਪਲੂਣ ਸੂਈ ਵੀ ਹੈ।
ਓਕੇ ਬਾਈ।
ਹਾਂਜੀ, ਚੁਆਈ ਤਾਂ ਇੱਕ ਸੌ ਇੱਕ ਨੰਬਰ ਹੈ, ਤੈਨੂੰ ਪਤਾ, ਬਾਕੀ ਫਿਕਸ ਆਰਡਰ ਦੀ ਵੱਛੀ।
ਚਵਾਈ ਕਿਵੇਂ ਆ? ਠੀਕ ਆ। ਲੇਵਾ ਫਿਕਸ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਬਾਈ ਕਹਿੰਦਾ ਐਨ ਓਕੇ।
ਹਾਂ, ਚੰਗੀ ਸਾਂਭ ਲੂ ਕੋਈ ਸੋਲਾਂ ਸਤਾਰਾਂ ਕਿਲੋ ਦੁੱਧ ਵੱਛੀ ਪਾ ਦੂ।
ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਮੁੱਠੀ ਵਾਲਾ ਥਣ। ਬਾਕੀ ਬਾਈ ਤਾਜ਼ੀਆਂ ਸੂਈਆਂ ਨੇ, ਟਾਈਮ ਜ਼ਰੂਰ ਦੱਸਾਂਗੇ, ਬਾਰਾਂ ਵੱਜ ਕੇ ਉਨੱਤੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸ਼ਾਮ ਤੱਕ ਜਿਹੜਾ ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ ਚਵਾਈ ਦੇ ਮੌਕੇ। ਬੱਚਾ ਕੀ ਦੇਤਾ ਇਹਨੇ?
ਚੁਆਈ ਤੇ ਮੌਕੇ ਤਾਂ ਬਹੁਤ ਸੋਹਣੀ ਬਣ ਗਈ ਹੈ।
ਬੱਚਾ ਕੀ ਦੇਤਾ?
ਬੱਚਾ ਬੱਸਾ ਜੀ ਕਰ ਜਾ।
ਬੱਚਾ ਦੇਤਾ ਬਾਈ। ਠੀਕ ਆ, ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਥਣ ਬਹੁਤ ਚੰਗਾ, ਹੱਥੀ ਚੋਲਿਓ, ਮਸ਼ੀਨ ਨਾਲ ਚੋਲਿਓ, ਇੱਕ ਨੰਬਰ ਥਣ ਲੱਗਿਆ।
ਹਾਂ, ਬਾਕੀ ਆ ਵੀ ਗੋਣਾ ਸਾਊ ਸੀਲ ਵਾਲੀ ਆ, ਬਾਲੀ ਬਾਲੀ ਬਰੀਕੀ ਆ ਵੱਛੀ ਚ।
ਹਾਂ, ਫੇਸ ਫੂਸ ਦੇਖ, ਬਰੀਕੀ ਚ ਵਾਲੀ ਆ ਬੈੜ ਹਨਾ। ਹਾਂ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਉਹ ਰੱਖ ਥੋੜੀ ਪਾਊਡਰ ਪਾਟਰ ਦੀ ਘਾਟ ਛੱਡੀ ਵੀ ਆ, ਬੰਦਿਆਂ ਦੀ ਸਾਂਭੀ ਵੀ ਨਹੀਂ।
ਸਹੀ ਗੱਲ ਆ ਬਾਈ, ਮਾੜੀ ਦੱਬ ਕੇ ਜੇ ਸੇਵਾ ਹੋ ਗਈ ਨਾ, ਵਧਣ ਵਾਲੀ ਚੀਜ਼ ਆ ਹਨਾ।
ਹਾਂ ਹਾਂਜੀ,
ਹੂੰ ਪੂਰਾ ਚੈੱਕ ਕਰੋ, ਇੱਕ ਨੰਬਰ ਆ ਕਰਮਾਂ ਦਾ। ਕਿਆ ਬਾਤ ਆ ਬਾਈ, ਪੂਰੇ ਫਿੱਟ ਲੇਵੇ ਦੀ ਆ ਹਨਾ।
ਪੂਰੀ ਪੂਰੀ।
ਹੂੰ ਕਿਆ ਬਾਤ ਆ ਬਾਈ,
ਹੁਣ ਰੁੱਤ ਸੋਹਣੀ ਆ, ਨਾਲੇ ਗਾਹਾਂ ਨੂੰ ਬਹਿੜ ਬਣ ਜੂ।
ਸਹੀ ਗੱਲ ਆ ਬਾਈ, ਫੇਸ ਦਿਖਾਉਣੇ।
ਬਾਕੀ ਇਹ ਜਚਮਾ ਥਣ ਲੱਗਿਆ ਵਾ, ਚਾਰ ਸਪੇਰੋ ਇੱਕੋ ਜਿਹਾ, ਫੇਸ ਫੂਸ ਬੜਾ ਸੁਨੱਖਾ, ਬਰੀਕੀਆਂ 'ਚ ਬਹੁਤ ਆ ਵੱਛੀ।
ਹੂੰ ਕਿਆ ਬਾਤ, ਬਿਊਟੀਫੁੱਲ ਆ ਬੈਠ ਤੇ ਹਨਾ।
ਹਾਂ, ਬਿਊਟੀਫੁੱਲ।
ਤੇ ਕੀ ਮੁੱਲ ਆ? ਜਾਇਜ਼ ਜਾਇਜ਼ ਹੀ ਦੱਸ।
ਬਾਹਠ ਹਜ਼ਾਰ ਰੁਪਏ ਦੇ ਦਾਂਗੇ, ਕੋਈ ਪੈਂਹਠ ਨਹੀਂ ਸੱਤਰ, ਬਾਹਠ ਹਜ਼ਾਰ ਕਰ ਦਾਂਗੇ।
ਕਿੰਨੇ ਦੀ? ਬਾਹਠ ਦੀ। ਮਾਨਤਾਨ ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਬਰੀਕੀ ਚ ਫੁੱਲ ਆ ਗਈ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ ਹਨਾ ਜੀ।
ਹੂੰ, ਸੀਲ ਸਾਊ ਚੰਗੀ ਆ, ਬਾਕੀ ਧਾਰ ਚੋਣ ਚ ਸਵਾਦ ਆ ਜਾਂਦਾ।
ਹੂੰ ਬਾਕੀ ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਭਾਵੇਂ ਦੋ ਡੰਗ ਚੋ ਲਿਓ, ਠੀਕ ਆ ਕਿ ਨਹੀਂ?
ਹਾਂਜੀ ਹਾਂ,
ਜਿੰਨਾ ਕਹੂੰਗਾ ਬਾਈ ਕਹਿੰਦਾ ਉਦੋਂ ਵੱਧ ਹੀ ਨਿਕਲੂ, ਘੱਟ ਨਹੀਂ ਨਿਕਲਦਾ ਹਨਾ ਬਾਈ।
ਬਸ ਆਪਾਂ ਦਸ ਦੀ ਸੇਰ ਘੱਟ ਹੁੰਨੇ ਆ ਦੁੱਧ ਐਨ ਹੋ ਪੁੱਤ।
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਇਹਦੀਆਂ ਮਾਰ ਕੇ ਦਿਖਾ ਦਿੰਦਾ ਬਾਈ, ਧਾਰਾਂ ਮਾਰ ਦੇ।
ਧਾਰਾਂ ਮਾਰ।
ਠੰਡੀ ਫੁੱਲ ਆ ਹਨਾ।
ਠੰਡੀ ਦਾ ਮੈਂ ਆਪਣੇ ਕਿਸੇ ਵੈੜ ਥੱਲੇ ਬੱਚਾ ਛੱਡਣ ਦੀ ਲੋੜ ਨਹੀਂ।
ਬੱਚਾ ਛੱਡ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ, ਤਾਂ ਵੀ ਕੋਈ ਚੱਕਰ ਹੀ ਨਹੀਂ, ਐਂ ਬਹਿ ਜਾ।
ਨਾ ਸਰ ਨਹੀਂ ਬਾਈ।
ਖਾਸੀਅਤ ਹੈ ਇਹ ਹਨਾ, ਸੀਲ ਪਸ਼ੂ ਦੀ ਖਾਸੀਅਤ ਹੁੰਦੀ ਆ।
ਹਾਂਜੀ ਹਾਂ, ਬਹੁਤ ਵਿੱਚ ਤਾਂ ਮਗਰ ਕਰ ਲਿਆ, ਮੂਹਰੇ ਕਰ ਲਿਆ ਪੈਰ, ਐ ਵੀ ਨਹੀਂ ਦੱਸਣਾ ਇੱਥੋਂ ਇੱਥੇ ਪੈਰ, ਜਿੱਥੇ ਧਰ ਲਿਆ ਉੱਥੇ ਧਰ ਲਿਆ।
ਹੂੰ, ਸਹੀ ਆ ਬਾਈ। ਚਵਾਈ ਬੜੀ ਚੰਗੀ ਆ ਨਾ,
ਚੁਆਈ ਤਾਂ ਤੈਨੂੰ ਪਤਾ ਫਿਰ
ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ ਹਨਾ।
ਬਾਹਲਾ ਥਾਣੀ ਚੋਣ ਵਾਲਾ ਹੈ, ਸਵਾਦ ਆ ਜਾਂਦਾ ਚੋਣ ਚ।
ਹੂੰ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ,
ਚਵਾਈ ਤਾਂ ਪੂਰੀ ਨਿਬੜਦੀ ਆ ਲੈ, ਕਹਿਣਾ ਕੁਛ ਨਹੀਂ ਹਨਾ।
ਕਹਿਣ ਵਾਲੀਆਂ ਚੀਜ਼ਾਂ ਇਹ।
ਸਹੀ ਗੱਲ ਆ, ਮੋਟਾ ਮੋਟਾ ਚੋਣ ਆ ਲੈ।
ਹੁਣ ਦਿਖਾ ਥਣ ਬਸ ਮੁਕੇ ਬਣਾਇਆ ਨਾ ਕੇਲੇ ਵਰਗਾ ਥਣ।
ਇੱਕ ਨੰਬਰ ਥਾਣ, ਮੁੱਠੀ ਵਾਲਾ ਥਾਣ, ਪੂਰੀ ਵਿੱਥੀ ਤੇ ਥਾਣ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਈ। ਅੱਗੇ ਆ ਗਈ ਦੋ ਨੰਬਰ। ਕਿਹੜਾ ਸੂਆ ਸੂਈ ਆ
ਇਹ? ਪਹਿਲਣ ਦੁੱਗੀ ਆ ਬੱਚੀ, ਇਹਨੂੰ ਹੋ ਗਏ ਦਸ ਬਾਰਾਂ ਦਿਨ ਸੂਈ ਨੂੰ।
ਇਹ? ਕਦੋਂ ਸੂਈ ਆ? ਬੱਚਾ ਇਹਦੇ ਮਗਰ ਬੱਚਾ ਆ ਬੈਠਾ, ਬੱਚਾ ਇਹਦਾ ਹੀ ਆ।
ਇਹਦੇ ਮਗਰ ਹੀ ਬੱਚਾ। ਹਾਂ, ਇਹਦਾ ਹੀ ਇਹਦੀ ਹੈ।
ਠੀਕ ਆ। ਕਿੰਨਾ ਕੁ ਦੁੱਧ ਆ ਇਹਦੇ ਥੱਲੇ ਹੁਣ?
ਇਹਦੇ ਥੱਲੇ ਅੱਜ ਮੰਨ ਲੈ ਵੀ ਸੋਲਾਂ ਲੀਟਰ ਚੋਣ ਦਾ ਲੈ, ਸੀਲ ਸਾਊ ਦਾ ਠੰਡੀ ਦਾ ਇਹਦਾ।
ਠੀਕ ਆ। ਸਾਊ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ।
ਬਾਕੀ ਉਮਰ ਵਾਲੀ ਲਵੀ ਆ ਬੱਚੀ, ਹਲੇ ਦੁੱਗ ਦੇ ਦੰਦ ਚੱਕਦੀ ਆ।
ਸਹੀ ਗੱਲ ਆ ਬਾਈ। ਹੂੰ, ਬਾਕੀ ਕਲਰ ਬੜਾ ਚੰਗਾ ਹਨਾ, ਚਮਕ ਵਾਲੀ ਆ ਬੈੜ ਤੇ।
ਕਲਰ ਬੜਾ ਸੋਹਣਾ ਹੈ, ਜਰਸੀ ਤੇ ਗਰਲੈਂਡੋ ਦਾ ਮਿਕਸ ਹੋ ਗਈ।
ਹਾਂ, ਫੇਸ ਫੂਸ ਬੜਾ ਚੰਗਾ ਬਾਈ, ਛੋਟਾ ਜਿਹਾ ਫੇਸ ਆ ਨਾ।
ਬਾਕੀ ਫੈਟ ਚੰਗੀ ਹੈ, ਦੁੱਧ ਚੰਗਾ। ਹਾਂ, ਆਇਆ ਪੁੱਤ ਆਇਆ।
ਹਾਂ, ਥਾਣੀ ਬੜਾ ਕਮਾਲ ਦਾ ਲੱਗਿਆ ਯਾਰ ਕਰਮ ਵਾਲੀ ਨੂੰ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਨਸਲ ਬਹੁਤ ਚੰਗੀ ਆ, ਇਸ ਨਸਲ ਦੀ ਮੰਗ ਬਹੁਤ ਆ, ਕਿਉਂ ਗਰਮੀ ਨਹੀਂ ਮੰਨਦੀ, ਫੈਟ ਚੰਗੀ ਆ ਜਾਂਦੀ ਆ ਹਨਾ।
ਥਣਾਂ ਦੀ ਸਪੇਸ ਦੇਖ, ਨਾ ਗਰਮੀ ਨਾ ਠੰਡ, ਖੜਨੀ ਖੁੜਨੀ ਦੇਖ ਬੱਚੀ ਦੀ ਸਪੇਸ ਦੇਖ ਥਣਾਂ ਦੀ।
ਹੂੰ, ਬਾਈ ਦੀ ਗੱਲ ਸਹੀ ਆ। ਥਣਾਂ ਦੀ ਸਪੇਸ ਚੈੱਕ ਕਰੋ, ਲੈ ਕਿਆ ਬਾਤ ਆ, ਇੱਕ ਨੰਬਰ ਥਣ ਲੱਗਿਆ ਹਨਾ।
ਇੱਕ ਨੰਬਰ ਇੱਕ।
ਚਵਾਈ ਚੁਈ ਫਿਰ?
ਚੁਆਈ ਤਾਂ ਆਪਾਂ ਤੈਨੂੰ ਕਰਕੇ ਦਿਖਾਵਾਂਗੇ, ਚੁਆਈ ਤਾਂ ਘਰ ਨਹੀਂ ਕੱਢਦੀ ਆ, ਕਹਿੰਦਾ ਦੀ ਮੇਰੀ ਲੱਗੀ ਆ ਚੁਆਈ ਤਾਂ।
ਹੂੰ, ਠੀਕ ਆ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਲੈ ਚੱਲ। ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਚਮਕ ਚਮਕ ਚੰਗੀ ਆ, ਤੋਰਾ ਤੋਰਾ ਇੱਕ ਨੰਬਰ ਬੈੜ ਅੰਗ ਆ ਯਾਰ ਹਨਾ।
ਦਸ ਵਰੇ ਚੋਣ ਵਾਲੀ ਬੱਚੀ ਆ, ਦਸ ਵਰੇ। ਹਾਂ
ਆਏ ਜੇ ਨਹੀਂ ਹੈਗਾ ਵੀ ਮੰਨ ਕੇ ਚੱਲ ਇੱਕ ਅੱਧਾ ਸੂਆ ਜਾਂ ਹੋਰ ਪੀ ਕੇ ਬੁੜੀ ਜੀ ਹੋ ਜੂ ਹਨਾ, ਸੂਆ ਜਾਂ ਨਹੀਂ ਮੰਨਦੀ।
ਹਾਂ, ਟੁੱਟਲ ਜੀ ਨਹੀਂ ਨਾ ਪੁੱਤ ਨਾ, ਉਹ ਨਾ ਪੁੱਤ।
ਹਾਂ, ਆਈ ਜੇ ਰਹੂ, ਟੁੱਟਦੀ ਨਹੀਂ ਹੈਗੀ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾਊ ਆਪਾਂ ਨੂੰ। ਕਿਆ ਬਾਤ ਆ ਯਾਰ, ਆਹ ਖਾਸੀਅਤ ਆ ਹਨਾ, ਜਿਹੜਾ ਐਂ ਬਹਿ ਜਾ।
ਹਾਂ, ਲੂਣ ਬੱਚੀ ਆ, ਯਕੀਨ ਮੰਨੀ ਤੂੰ ਪਹਿਲੇ ਡੰਗ ਵੀ ਅਸੀਂ ਬਾਲਟ ਵੀ ਧਰਨ, ਨਾਲੇ ਭਾਲਸੀ ਬੱਚੀ ਦੇ ਉਦਾਂ।
ਹੂੰ, ਜਿਹੜਾ ਜਿਹੜਾ ਐਂ ਬਹਿ ਕੇ ਚੋ ਲੈਣੀ ਆ ਨਾ, ਇਹ ਸਵਾਦ ਆ।
ਇਹਦੀ ਸਰਦਾਰੀ ਕਿੱਥੇ ਆ?
ਲੈ ਯਾਰ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ।
ਚੁਆਈ ਤਾਂ ਕਹਿੰਦੀ ਆ ਮੇਰੀ ਲੱਗੀ ਆ, ਕੋਈ ਮਾਈ ਦਾ ਲਾਲ ਕਹਿ ਨਹੀਂ ਸਕਦਾ ਵੀ ਚੁਆਈ।
ਸਹੀ ਗੱਲ ਆ, ਮੋਟਾ ਮੋਟਾ ਚੋਣ ਆ ਲੈ। ਹੂੰ, ਬਾਕੀ ਹਜੇ ਟਾਈਮ ਕੁਛ ਨਹੀਂ ਹੋਇਆ, ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰਨਗੀਆਂ ਚਵਾਈ ਦੇ ਮੌ।
ਹਾਂ ਤਾਂ ਬਾਕੀ ਆਪਣੀ ਚੁਆਈ ਕੋਈ ਯਕੀਨ ਮੰਨੇ ਨਾ ਮੰਨੇ, ਸੱਤ ਵਜੇ ਦੀ ਐ ਨੀ ਵੀ ਚਾਰ ਵਜੇ ਜਾਂ ਪੰਜ ਵਜੇ ਚੋਣਾ ਦੇ।
ਠੀਕ ਆ। ਹੂੰ, ਠੀਕ ਆ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ ਕੋਈ।
ਬਾਕੀ ਦੁੱਧ ਮੱਝਾਂ ਵਰਗਾ ਇਹਦਾ, ਛੇ ਫੈਟ ਦਾ ਦੁੱਧ ਹੈ।
ਸਹੀ ਗੱਲ ਆ, ਫੈਂਟ ਫੈਂਟ ਚੰਗੀ ਆ ਜਾਣੀ ਹੈ ਨਾ।
ਹਾਂ,
ਤੇ ਥਣਾਂ ਦੀ ਵਿੱਚੀ ਤੇ ਲੇਵਾ ਇੱਕ ਨੰਬਰ ਆ। ਬਾਕੀ ਮੁੱਲ ਵੀ ਜਾਇਜ਼ ਆ, ਕਿਉਂ ਬੈੜ ਬਾਹਲੀ ਚੰਗੀ ਆ, ਬਰੀਕੀ ਚ ਬਾਹਲੀ ਆ।
ਬਾਹਲੀ ਬਰੀਕੀ ਚਾ ਬਾਹਲੀ ਚੰਗੀ ਆ।
ਹੂੰ
ਅਫਸਰ ਬੱਚੀਆਂ ਹੁਣ ਆਪਾਂ ਕੱਲ ਵੇਚੀਆਂ ਆ ਚਾਲੀ ਚਾਲੀ ਹਜ਼ਾਰ ਨੂੰ।
ਹੂੰ ਸਹੀ ਗੱਲ, ਸਹੀ ਗੱਲ ਆ।
ਕੀ ਮੁੱਲ ਆ ਉਹਨਾਂ ਨੂੰ ਵੇਖ ਕੇ ਦਾ। ਅੱਜ ਦੁੱਧ ਗਾਹਾਂ ਦੋ ਸੇਰ ਅਗਲੇ ਨੇ ਵਧਾਉਣਾ ਹੀ ਆ, ਕਿਉਂ ਆਪਣੇ ਕੋਲੇ ਤਾਂ ਉਨੀ ਖਾਦ ਖਰਾਕ ਨਹੀਂ ਵਾਲੇ, ਲੇਟੀ ਲੁੱਟੀ ਪਾਉਣੀ ਆ ਸਾਰਾ ਕੁਛ।
ਹੂੰ ਸਹੀ ਗੱਲ ਆ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ, ਇਹ ਛਿੱਗੀ ਆ ਮੂੰਹੋਂ, ਇਹਨੂੰ ਅੱਜ ਮੰਨ ਲਾ ਵੀ ਨੌਵਾਂ ਦਸਵਾਂ ਦਿਨ ਇਹਨੂੰ ਆ ਸੂਈ।
ਇਹ ਕਦੋਂ ਸੂਈ ਹੈ? ਬੱਚਾ ਇਹਦੇ ਮਗਰ ਬੱਚਾ।
ਬੱਚਾ ਜੀ
ਕਿੰਨੇ ਦੁੱਧ ਤੇ ਤਿਆਰ ਆ ਹੁਣ?
ਦੁੱਧ ਅੱਜ ਚੌਦਾਂ ਲੀਟਰ ਇਹਦੇ ਥੱਲੇ। ਇਹ ਵੀ ਸੀਲ ਸਾਊ ਬਹੁਤ ਆ ਬੱਚੀ ਲੈ।
ਠੀਕ ਆ। ਲੈ ਆਹ ਖਾਸੀਅਤ ਆ ਬਾਈ ਦੀ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਹਾਂ ਲੈ,
ਕਿਆ ਬਾਤ। ਤੋਰ ਦੇ ਮਾੜੀ ਜੀ।
ਫਿਕਸ ਆਰਡਰ ਦੀਆਂ ਹੋਣਗੀਆਂ ਆਪਣੇ ਕੋਲ। ਦੂਜੀ ਗਾਂ ਨਹੀਂ ਲੈਂਦੇ ਆਪਾਂ, ਟੁੱਟਵੇਂ ਭੱਜ ਮੇਲੇ ਵਾਲੀ ਗੋਲੇ ਵਰਗੀਆਂ ਆਉਣ ਨੇ ਜਾਨ ਪ੍ਰਾਣ ਨੂੰ।
ਠੀਕ ਆ ਬਾਈ। ਹੂੰ ਫੇਸ ਦੀ ਬਿਊਟੀ, ਗੋਦੀ ਵਾਦੀ, ਇਹ ਜਰਸੀ ਆ ਨਾ, ਡਬਲ ਜਰਸੀ, ਵੱਡੇ ਕੱਦ 'ਚ।
ਡਬਲ ਜਰਸੀ ਹੈ, ਡਬਲ ਜਰਸੀ ਜਿਹੜੀ ਪੰਜਾਬ ਵਾਲੀ ਹੁੰਦੀ ਹੈ। ਹਾਂਜੀ,
ਹਾਂ, ਪਲੀ ਵੀ ਆ ਪੂਰੀ ਜਾਨ ਵਾਲੀ ਆ, ਲੱਸੀ ਨਹੀਂ ਲਾਵੀ ਨਹੀਂ, ਸੂਈ ਸਵਾਈ ਆ, ਬੱਚਾ ਬੱਚਾ ਦੇਤਾ, ਦੁੱਧ ਵੀ ਚੰਗਾ, ਫੈਂਟ ਵਾਲਾ ਦੁੱਧ, ਉਹ ਫੈਂਟ ਬਹੁਤ ਆਉਂਦੀ ਹੋਈ ਸੀ।
ਫੈਟ ਪੂਰੀ ਜੀ ਪੂਰੀ।
ਗਰਮੀ ਗੁਰਮੀ ਨਹੀਂ ਮੰਨਦੀ ਹੈ ਨਾ, ਤੋਹਫਾ ਹੀ ਆ, ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਟ ਚੰਗੀ ਆਉਣੀ ਆ ਕਰਮ ਵਾਲੀ ਦੀ।
ਗਰਮੀ ਵਾਲੀਆਂ ਤਾਂ ਇਹ ਚੀਜ਼ਾਂ ਨਹੀਂ। ਹਾਂ, ਬਿਮਾਰੀ ਠਮਾਰੀ ਤੋਂ ਰਹਿਤ ਆ ਗਈਆਂ, ਵਾਹਿਗੁਰੂ ਦੀ ਕਿਰਪਾ।
ਲੈ ਫੇਸ ਫੂਸ ਦਿਖਾਉਨੇ ਆ। ਹੂੰ ਫੇਸ ਦੇਖੋ ਲੈ, ਖੜਨੀ ਖੁੜਨੀ ਬੈਠਦੀ ਇੱਕ ਨੰਬਰ।
ਹਾਂ, ਅੱਚ ਵੀ ਵਾਲਾ ਡੰਗਰ ਤਾਂ ਆਪਣੇ ਕੋਲੇ ਵਿਰਲੇ ਹੀ ਆਉਂਦਾ।
ਹੂੰ ਇਹਦਾ ਮੁੱਲ ਜਾਇਜ਼ ਆ ਫਿਰ
ਇਹਦਾ ਵੀ ਸੱਤਰ ਹਜ਼ਾਰ ਚੋਂ ਮਾਨਤਾਨ ਕਰ,
ਸੱਤਰ ਚੋਂ ਮਾਨਤਾਨ ਹੋ। ਠੀਕ ਆ।
ਕੀ ਬਾਹਲਾ ਵੱਡਾ ਮੁੱਲ ਕਰਨਾ ਐਵੇਂ।
ਜੇ ਕੋਈ ਭਰਾ ਜੋੜਾ ਇਕੱਠਾ ਖਰੀਦ ਲੇ, ਵਧੀਆ ਮਾਨਤਾਨ ਕਰ ਦੂੰ।
ਹਾਂ, ਪੂਰਾ ਵਧੀਆ ਮਾਨਤਾਨ ਕਰ ਦਾਂਗੇ ਨਾ ਪੁੱਤ।
ਬਸ ਠੀਕ ਆ ਬਸ, ਜੋੜੇ ਚੋਂ ਬਾਈ ਕਹਿੰਦਾ ਵਧੀਆ ਮਾਨਤਾਨ ਕਰ ਦਾਂਗੇ। ਵੈੜੇ ਵੀ ਪਲੀ ਵੀ ਜਾਨ ਵਾਲੀ।
ਬਾਕੀ ਇਹ ਵੈੜ ਆਇਆ ਦੂਜਾ ਸੂਆ, ਛਿੱਗੀ ਮੂੰਹ ਹੈ।
ਹੂੰ ਦੰਦਾਂ 'ਚ ਵੈੜ ਆ, ਪਲੀ ਵੀ ਆ, ਜਾਨ ਵਾਲੀ ਆ, ਦੁੱਧ ਵਾਲਾ ਪੀਸ ਆ ਕੁੱਲ ਮਿਲਾ ਕੇ।
ਹਾਂ, ਦੰਦਾਂ 'ਚ ਪਸ਼ੂ ਹੈ। ਹਾਂਜੀ ਹਾਂਜੀ, ਨਾ ਪੁੱਤ ਨਾ, ਇਧਰ ਹੀ
ਹੂੰ ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਇਹਦੀਆਂ ਵੀ ਬਾਈ ਮਾਰ ਕੇ ਦਿਖਾ ਦੂਗਾ। ਠੰਡੀ ਇਹ ਵੀ ਫੁੱਲ ਆ ਯਾਰ, ਹਨਾ।
ਹੱਟੀ
ਕਿਆ ਬਾਤ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਚਵਾਈ ਚੈੱਕ ਕਰੋ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਹੁਣ ਤਾਂ ਆਪਣੇ ਵਾਲੇ ਡੰਗਰਾਂ ਦੇ ਨਲਕੇ ਵਰਗਾ।
ਸਹੀ ਆ। ਹੂੰ ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ। ਅਜੇ ਤਾਂ ਬਸਮਾ ਨਹੀਂ ਕਰਾਇਆ ਹਨਾ, ਬਸਮਾ ਕਰਾ ਕੇ ਧਾਰਾਂ ਧੁਰਾਂ ਮਾਰਨੀਆਂ ਹੁਣ ਟਿਕਾ ਕੇ ਨਾ।
ਹਾਂ,
ਲੈ ਮੋਟਾ ਮੋਟਾ ਚੋਣ।
ਜਦੋਂ ਹੱਥ ਨੇ ਪਸਮਾ ਹੋਇਆ ਹੁੰਦਾ ਨਾ, ਉਹ ਤਾਂ ਜੀ ਲੱਗਦਾ ਵੀ ਚੋਈ ਚੱਲ ਗਈ।
ਹੂੰ ਠੀਕ ਆ। ਹੂੰ ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ।
ਹਾਂ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਤਹਿ ਦਿਲੋਂ ਧੰਨਵਾਦ।